ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Sach Bani ਦੇ ਨਾਲ, ਮੈਂ ਰਣਜੀਤ ਗਿੱਲ। ਕਿਸਾਨ ਅੰਦੋਲਨ 2 ਦੀ ਗੱਲ ਕਰ ਲਈਏ ਤਾਂ ਮਹਿਲਾ ਚੌਂਕ ਦੇ ਵਿੱਚ ਦਿੱਲੀ ਅੰਦੋਲਨ ਪਹਿਲੇ ਵਾਲਾ ਮਾਹੌਲ ਬਣ ਚੁੱਕਿਆ ਤੇ ਸਾਡੇ ਨਾਲ ਜਨਰਲ ਸਕੱਤਰ ਬੀਕੇਯੂ ਸਿੱਧੂਪੁਰ ਦੇ ਕਾਕਾ ਸਿੰਘ ਕੋਟੜਾ ਜੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਠੀਕ ਹੋ ਜੀ?
ਬਸ ਉਹਨੂੰ ਦੇਖ ਹੀ ਰਹੇ, ਠੀਕ ਹੈ।
ਤੇ ਕਿਵੇਂ ਦੀ ਤਿਆਰੀ ਹੈਗੀ ਹੈ ਜੇ ਗੱਲ ਕਰ ਲਈਏ ਤਾਂ ਪੂਰੀ?
ਵੇਖੋ, ਪੰਜਾਬ ਦੇ ਕਿਸਾਨ 11 ਤਰੀਕ ਤੋਂ ਘਰਾਂ 'ਚੋਂ ਤੁਰੇ ਹੋਏ ਨੇ, ਕੋਈ ਹਜੇ ਪਿੱਛੇ ਵੀ ਰਸਤਿਆਂ ਦੇ ਵਿੱਚ ਹੋਣਗੇ, ਤਾਂ ਬਹੁਤੇ ਕਿਸਾਨ ਪਹੁੰਚ ਚੁੱਕੇ ਨੇ ਆਪਣੇ ਮਹਿਲਾ ਚੌਂਕ ਦੇ ਵਿੱਚ, ਜਿਹੜਾ ਸੰਗਰੂਰ ਦੇ ਵਿੱਚ ਪੈਂਦਾ। ਕੱਲ੍ਹ ਨੂੰ ਜਿਹੜਾ ਸਾਡਾ ਇੱਥੋਂ 10-11 ਵਜੇ ਦਾ ਤੁਰਨ ਦਾ ਹੈਗਾ ਟਾਈਮ ਦਾ, ਉਦੋਂ ਨੂੰ ਜਿਹੜੀਆਂ ਕੁਝ ਟਰਾਲੀਆਂ ਰਾਤ ਨੂੰ 12 ਵਜੇ ਤੁਰਨੀਆਂ, ਉਹ ਤੜਕੇ ਨੂੰ ਪਹੁੰਚ ਜਾਣਗੀਆਂ। ਜਿਹੜਾ ਕੱਲ੍ਹ ਦਾ ਅਸੀਂ ਭਾਰਤ ਦੇ ਕਿਸਾਨਾਂ ਵੱਲੋਂ ਸੱਦਾ ਦਿੱਤਾ ਹੋਇਆ ਕਿ 13 ਫਰਵਰੀ ਨੂੰ ਦਿੱਲੀ ਨੂੰ ਕੂਚ ਕਰਾਂਗੇ। ਇੱਕ ਤਾਂ ਮੈਂ ਇਸ ਗੱਲ ਦੀ ਕਈ ਵਾਰੀ ਇਹ ਹੁੰਦਾ ਵੀ ਤੁਸੀਂ 13 ਨੂੰ, ਅਸੀਂ 13 ਨੂੰ ਕੋਈ ਇੱਕ ਥਾਂ ਸਟੇਜ ਨਹੀਂ ਲਾਉਣੀ। 13 ਨੂੰ ਅਸੀਂ ਕੂਚ ਦਾ ਮਤਲਬ ਘਰਾਂ ਚੋਂ ਤੁਰਾਂਗੇ। ਆਸ ਵੀ ਸਾਡਾ ਘਰ ਬਣ ਚੁੱਕਿਆ ਸੀ, ਇੱਥੋਂ ਤੁਰਾਂਗੇ। 13 ਤਰੀਕ ਨੂੰ ਅਸੀਂ ਸਾਰੇ ਭਾਰਤ ਦੇ ਕਿਸਾਨ, ਕੋਈ ਰਾਜਸਥਾਨ ਚੋਂ ਤੁਰੂਗਾ, ਕੋਈ ਆਪਣਾ ਮੱਧ ਪ੍ਰਦੇਸ਼ ਚੋਂ, ਕਰਨਾਟਕਾ ਚੋਂ, ਯੂਪੀ ਚੋਂ, ਸਾਰੇ ਤੁਰਨਗੇ। ਪਹੁੰਚ ਕਦੋਂ ਜਾਂਦੇ ਨੇ, ਕਿੰਨੀਆਂ ਰੋਕਾਂ ਟੋਕਾਂ ਲਾਉਂਦੇ ਨੇ, ਇਹ ਸਾਨੂੰ ਲੱਗਦਾ ਵੀ ਪਹੁੰਚਣ 'ਚ ਵੀ 3-4 ਦਿਨ ਲੱਗ ਸਕਦੇ ਨੇ। ਜੇ ਮੰਨ ਲਓ ਅਸੀਂ ਕਿਸੇ ਇੱਕ ਪੁਆਇੰਟ ਦੀ ਜਦੋਜਹਿਦ ਕਰੀ ਜਾਂਦੇ ਹਾਂ, ਵਾਪਸ ਤਾਂ ਮੁੜਦੇ ਨਹੀਂ, ਟਾਈਮ ਲੱਗ ਸਕਦਾ ਸੀ। ਕੱਲ੍ਹ ਨੂੰ ਅਸੀਂ ਤੜਕੇ ਫੇਰ ਉੱਠ ਕੇ ਜਿਵੇਂ ਅੱਗੇ ਕੰਮ ਕਰਦੇ ਹੁੰਦੇ ਕਿਸਾਨੀ, ਤਾਂ ਫਿਰ ਦੂਜੇ ਦਿਨ ਕਿੰਨੇ ਬੈਰੀਕੇਡ ਜੇ ਉਹ ਪੱਟਣੇ ਆ, ਕਿੰਨੇ ਤੋੜਨੇ ਆ, ਕਿੰਨਾ ਸਮਾਂ ਲੱਗਦਾ। ਪਰ ਬਿਹਤਰ ਇਹ ਆ ਸਰਕਾਰ ਮੰਗਾਂ ਹੀ ਮੰਨ ਲਏ।
ਕੀ ਲੱਗਦਾ ਕਿਸਾਨਾਂ ਨੂੰ ਸਰਕਾਰ ਸਮਝਦੀ ਕੀ ਹੈ? ਜਿਸ ਤਰ੍ਹਾਂ ਦੀਆਂ ਰੋਕਾਂ ਦੀ ਗੱਲ ਕਰ ਲਈਏ, ਘੱਗਰ 'ਚ ਵੀ ਪਾਣੀ ਛੱਡਤਾ, ਕਹਿੰਦੇ ਵੇਚਦੀ ਨਾ ਲੰਘ ਜਾਣ ਕਿਤੇ।
ਪਾਣੀ ਦੀ ਤਾਂ ਕਿਸਾਨ ਮੰਗ ਕਰਦਾ ਰਹਿੰਦਾ ਵੀ ਪਾਣੀ ਛੱਡ ਦਿਓ, ਪਤਾ ਨਹੀਂ ਕਿੱਧਰੋਂ ਲਿਆਏ ਨੇ, ਕਿੱਥੇ ਝੋਲੀ 'ਚ ਪਾਈ ਰੱਖਿਆ ਸੀਗਾ। ਪਾਣੀ ਛੱਡ ਦੇਣਾ ਵਧੀਆ ਗੱਲ ਹੈ। ਪਾਣੀ ਤਾਂ ਸਾਰੀਆਂ ਨਹਿਰਾਂ ਜਿਹੜੀਆਂ ਖਾਲੀ ਪਈਆਂ ਉਹ ਵੀ ਭਰ ਦੇਣ, ਲੋਕ ਕਣਕਾਂ ਨੂੰ ਪਾਣੀ ਤਾਂ ਲਾ ਦੇਣ। ਤਾਂ ਮੈਨੂੰ ਲੱਗਦਾ ਜਿਹੜਾ ਤੁਸੀਂ ਕਿਹਾ ਵੀ ਸਰਕਾਰ ਦੇਖਣਾ ਕੀ ਚਾਹੁੰਦੀ ਹੈ, ਹਾਲਾਤ ਕਿਹੇ ਜਿਹੇ ਬਣਾਉਣਾ ਚਾਹੁੰਦੀ ਹੈ, ਵੀ ਐਡੀਆਂ ਵੱਡੀਆਂ ਰੋਕਾਂ ਇੱਕ ਥੋੜੇ ਛੋਟੇ ਬਾਰਡਰ ਤੇ, ਹਰਿਆਣੇ ਦਾ ਬਾਰਡਰ ਹੈ ਸਾਡਾ, ਸਾਡੇ 'ਚੋਂ ਹੀ ਬਣਿਆ ਹੋਇਆ, ਛੋਟਾ ਭਾਈ ਹੈ, 840 ਦੀ ਆਪਣਾ 60-40 ਦੀ ਇਸ਼ੂ ਦੇ ਨਾਲ ਬਣਿਆ। ਉਹ ਤਾਂ ਮੂਹਰੇ ਉਡੀਕ ਰਹੇ ਨੇ, ਜਿਹੜੇ ਹਰਿਆਣੇ ਦੇ ਲੋਕ ਨੇ, ਕਿਸਾਨ ਹੈ, ਉਹ ਉਡੀਕ ਰਹੇ ਨੇ ਕਿ ਵੱਡਾ ਭਾਈ ਸਾਡਾ ਆਊਗਾ, ਅਸੀਂ ਨਾਲ ਲੈ ਕੇ ਚੱਲਾਂਗੇ। ਤੇ ਵਿੱਚ ਜਿਹੜੇ ਸਿਆਸੀ ਲੋਕਾਂ ਨੇ ਆ ਜਿਹੜੇ ਸਾਡੇ ਦੇਸ਼ ਦੀ ਵੰਡ ਕੀਤੀ ਹੈ, ਅਸੀਂ ਕਦੋਂ ਚਾਹੁੰਦੇ ਸੀ ਪੰਜਾਬ 'ਚੋਂ ਹਰਿਆਣਾ ਬਣੇ, ਕਦੋਂ ਅਸੀਂ ਚਾਹੁੰਦੇ ਸੀ ਹਿਮਾਚਲ ਸਾਡੇ 'ਚੋਂ ਬਣੇ, ਚੰਡੀਗੜ੍ਹ ਸਾਡੇ 'ਚੋਂ ਬਣੇ, ਸਾਰਾ ਸਾਡਾ ਤਾਂ ਇਕੱਲਾ ਹੀ ਪੰਜਾਬ ਸੀ। ਇਹਦਾ ਮਤਲਬ ਇਹ ਲੋਕਾਂ ਨੂੰ ਵੰਡ ਕੇ ਡਰਦੇ ਨੇ ਕਿ ਇਕੱਠੇ ਹੋ ਕੇ ਮੰਗਾਂ ਨਾ ਮਨਾ ਲੈਣ। ਤਾਂ ਉਹ ਹਿੱਸਾ ਜਿਹੜਾ ਸਾਰਾ ਹੁਣ ਅਸੀਂ ਇਕੱਠੇ ਹਾਂ।
ਇਕੱਠੇ ਸਾਰੇ ਜਾਵਾਂਗੇ। ਰੋਕਾਂ ਟੋਕਾਂ ਤਾਂ ਇਹ ਸਰਕਾਰ ਨੂੰ ਆਪ ਹੀ ਹਟਾ ਲੈਣੀਆਂ ਚਾਹੀਦੀਆਂ।
ਯੁੱਧ ਕਹਿੰਦਾ ਯੁੱਧ ਨੀਤੀ ਹੁੰਦੀ ਹੈ, ਜਿਵੇਂ ਤਿਆਰੀ ਪਹਿਲਾਂ ਕੀਤੀ ਹੁੰਦੀ ਹੈ, ਕੋਈ ਅਸਲਾ ਉਸਲਾ ਤਾਂ ਹੀ ਰੱਖਿਆ ਟਰਾਲੀਆਂ 'ਚ, ਉਹ ਤਾਂ ਹੀ ਲੈ ਕੇ ਜਾ ਰਹੇ ਲੱਗਦਾ।
ਵੇਖੋ, ਸਾਡੀਆਂ ਟਰਾਲੀਆਂ ਤੋਂ ਜ਼ਿਆਦਾ ਗਾਜਰਾਂ ਮਿਲਣਗੀਆਂ ਜਾਂ ਗੰਢੇ ਮਿਲਣਗੇ, ਵੱਧ ਤੋਂ ਵੱਧ ਕਿਸੇ ਕੋਲੇ ਆਟਾ ਹੈ, ਠੀਕ ਹੈ।
ਗਾਜਰਾਂ ਤੋਂ ਡਰ ਇੰਨਾ ਕਾਹਦਾ?
ਫਿਰ ਇਹੀ ਤਾਂ ਉਹਨਾਂ ਨੇ ਬਣਾਉਣਾ ਹੈ। ਇਹ ਬੀਜੇਪੀ ਦੀ ਆਰਐਸਐਸ ਦੀ ਚਾਲ ਹੈ ਕਿ ਬਦਨਾਮ ਕਿਵੇਂ ਕਰਨਾ, ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ। ਕੀ ਰੜਕਦੇ ਆਪਾਂ ਜਾਂ ਤਾਂ ਇਹ ਦੇਖਣਾ ਚਾਹੁੰਦੇ ਵੀ ਆਹ ਨੌਜਵਾਨੀ ਇੰਨੀ ਕੁ ਕਿਵੇਂ ਦਿਸ ਰਹੀ ਹੈ। ਅਸੀਂ ਯਾਰ ਸਾਡੀਆਂ ਮੰਗਾਂ ਨੇ, ਦਿੱਲੀ ਦੇ ਵਿੱਚ ਰਹਿ ਕੇ ਆਏ, ਇੱਕ ਵੀ ਕਿਸੇ ਕਿਸਾਨ ਲੀਡਰ ਨੇ, ਸਾਡੇ ਵਰਕਰ ਨੇ ਫੁੱਲ ਤੱਕ ਨਹੀਂ ਤੋੜਿਆ। ਇਹ ਤਾਂ ਸਿੱਖ ਲੈਣਾ ਚਾਹੀਦਾ ਕਿ ਜਦੋਂ 13 ਮਹੀਨੇ ਦੇ ਵਿੱਚ ਬੈਠ ਕੇ ਕੁਝ ਨਹੀਂ ਕੀਤਾ, ਆਪਦੀਆਂ ਮੰਗਾਂ ਮਨਾ ਕੇ ਆਏ ਨੇ, ਉਹੀ ਕਿਸਾਨ ਨੇ, ਉਹੀ ਲੋਕ ਨੇ, ਉਹੀ ਜਾ ਰਹੇ ਨੇ। ਤਾਂ ਹੁਣ ਤਾਂ ਸਮਾਂ ਰੋਕਾਂ ਟੋਕਾਂ ਹਟਾ ਲੈਣੀਆਂ ਚਾਹੀਦੀਆਂ ਸੀ। ਤਾਂ ਇਹਦਾ ਮਤਲਬ ਜਿਹੜੇ ਅਸੀਂ ਆਮ ਲੋਕ ਬਹੁਤ ਘਰੇ ਬੈਠੇ ਕਹੀ ਜਾਂਦੇ ਨੇ ਕਿ ਜੀ ਵੋਟਾਂ ਵੇਲੇ ਕੁਝ ਲਿੱਤਾ ਜਾ ਸਕਦਾ, ਵੋਟਾਂ ਵੇਲੇ ਮੰਗਾਂ ਮਨਾਈਆਂ ਜਾ ਸਕਦੀਆਂ। ਮੈਨੂੰ ਤਾਂ ਇਹ ਲੱਗਦਾ ਵੀ ਵੋਟਾਂ ਵੇਲੇ ਐਡੀਆਂ ਐਡੀਆਂ ਕੰਧਾਂ ਕਢਾਈਆਂ ਜਾ ਸਕਦੀਆਂ, ਜਿਹੜੀਆਂ ਕੰਧਾਂ ਕੱਢੀਆਂ ਨੇ। ਤਾਂ ਇਹਦਾ ਮਤਲਬ ਇੱਥੋਂ ਲੱਗਦਾ ਕਿ ਲੋਕਾਂ ਦੀਆਂ ਵੋਟਾਂ ਇੱਕ ਫਾਰਮੈਲਿਟੀ ਰਹਿ ਗਈਆਂ, ਮਸ਼ੀਨਾਂ ਰਾਹੀਂ ਜਿੱਤਣਾ ਇਹਨਾਂ ਨੇ, ਮਸ਼ੀਨਾਂ ਰਾਹੀਂ ਪ੍ਰਧਾਨ ਮੰਤਰੀ ਬਣਨਾ। ਆਹ ਲੋਕਾਂ ਦੀ ਹੁਣ ਵੋਟ ਵਾਟ ਦਾ ਇਹਨਾਂ ਨੂੰ ਕੋਈ ਪਰਵਾਹ ਨਹੀਂ। ਲੋਕਾਂ ਨੂੰ ਕੁੱਟ ਕੇ ਲੋਕਾਂ ਨੂੰ ਉਹ ਰਾਹ ਖੋਲ੍ਹਣਾ ਚਾਹੁੰਦਾ ਹੈ ਜਿਹਦੇ ਖਿਲਾਫ ਅਸੀਂ ਅਡਾਨੀ ਅੰਬਾਨੀ ਨੂੰ ਉਹਨਾਂ ਨੂੰ ਜ਼ਮੀਨਾਂ ਦੇਣਾ ਚਾਹੁੰਦੇ ਨੇ। ਤਾਂ ਇਹਨਾਂ ਨੂੰ ਇਹ ਆਪਦੀ ਸਰਕਾਰ ਬਣਾਈ ਬੈਠੇ ਆ। ਬਹੁਤ ਲੋਕ ਮੰਨੀ ਵੀ ਬੈਠੇ ਹੋਣਗੇ ਕਿ ਚੌਥੀ ਵਾਰ ਵੀ ਪ੍ਰਧਾਨ ਮੰਤਰੀ ਬਣੂ, ਤੀਜੀ ਵਾਰ ਵੀ ਬਣੂਗਾ। ਇਹ ਸਾਰਾ ਕੁਝ ਉਹਨਾਂ ਦਾ ਜਿਹੜਾ ਮਸ਼ੀਨਾਂ ਦੀ ਖੇਡ ਹੈ। ਇਸ ਲਈ ਮੈਨੂੰ ਲੱਗਦਾ ਵੀ ਤਾਂ ਇਹ ਜਿਹੜੇ ਰਸਤੇ ਐਡੀਆਂ ਵੱਡੀਆਂ ਨਹੀਂ ਤਾਂ ਸਾਰੇ ਲੋਕ ਅਗਲਾ ਕਹਿੰਦਾ ਵੀ ਇਹਨਾਂ ਦੇ ਮੰਗਾਂ ਯਾਰ ਇਲੈਕਸ਼ਨ ਦਾ ਵੇਲਾ ਹੈ, ਇਹਨਾਂ ਦੇ ਘਰਾਂ 'ਚ ਜਾਣਾ, ਪਿੰਡਾਂ 'ਤੇ ਜਾਣਾ। ਇਹਦਾ ਮਤਲਬ ਸਾਰਾ ਕੁਝ ਇਹਨਾਂ ਦੀਆਂ ਚਾਲਾਂ ਤੋਂ ਦਿਸ ਰਿਹਾ। ਮੈਨੂੰ ਲੱਗਦਾ ਵੀ ਅਸੀਂ ਉਹ ਗੁਰੂਆਂ ਦੇ ਵਾਰਸ ਆ ਸਾਰੇ ਜਿਹੜੇ ਪੰਜਾਬ ਦੇ, ਖਾਸ ਕਰਕੇ ਜਿੰਨਾ ਵੀ ਸਰਕਾਰ ਜ਼ਬਰ ਕਰੂ ਸਬਰ ਦੇ ਨਾਲ ਉਹਦਾ ਟੱਕਰਾ ਕਰਾਂਗੇ, ਆਪਦੇ ਪਿੰਡੇ ਤੇ ਝੱਲ ਕੇ ਮੂਹਰੇ ਚੱਲਾਂਗੇ, ਝੱਲਾਂਗੇ ਜੋ ਕੁਝ ਮਾਰਦੇ ਅਥਰੂ ਦੇ ਗੋਲੇ, ਜੋ ਕੁਝ ਕਰਦਾ ਕਰਨ ਦਿਓ। ਜਿੰਨੇ ਕਿਸਾਨ ਉਹਨਾਂ ਨੂੰ ਚਾਹੀਦੇ ਆ ਉਹ ਵੀ ਕਹਿ ਦੇਣ ਵੀ ਅਸੀਂ ਤਾਂ ਭਾਈ ਇੰਨੇ ਲੈਣੇ ਆ। ਅੱਗੇ ਵੀ ਅਸੀਂ ਉੱਥੇ 13 ਮਹੀਨੇ ਬੈਠ ਕੇ 800 ਕਿਸਾਨ ਸ਼ਹੀਦ ਹੋਇਆ ਸਾਡਾ। ਕੱਲੇ ਕੱਲੇ ਮਰਨ ਨਾਲੋਂ ਤਾਂ ਜੇ ਇਹਨਾਂ ਨੂੰ ਭਾਈ ਇਹ ਉਹੀ ਮਾਰਨਾ, ਫਿਰ ਇੱਥੇ ਬਾਰਡਰ ਤੇ ਲਿਜਾਣ ਦੀ ਕੀ ਲੋੜ ਆ, ਅਸੀਂ ਇੱਥੇ ਬੈਠੇ ਇੱਥੇ ਲੈ ਲੈਣ ਜਿੰਨੇ ਸਿਰ ਲੈਣੇ ਚਾਹੀਦੇ। ਪਰ ਇਸ ਦੇ ਵਿੱਚੋਂ ਨਿਕਲਣਾ ਕੱਖ ਨਹੀਂ। ਥੂ ਥੂ ਅੱਗੇ ਪਹਿਲਾਂ ਹੀ ਸਰਕਾਰ ਦੀ ਬਹੁਤ ਹੋਈ ਵੀ ਹੈ। ਵਧੀਆ ਬਿਹਤਰ ਇਹੀ ਹੈ, ਸਮਾਂ ਇਹੀ ਹੈ ਕਿ ਸਾਡੀਆਂ ਮੰਗਾਂ ਮੰਨ ਕੇ ਆ ਜਿਹੜੇ ਕਿਸਾਨਾਂ ਨੂੰ ਘਰਾਂ ਨੂੰ ਵਾਪਸ ਜਾਣ, ਇਹੀ ਬਿਹਤਰ ਹੈ।
ਮਨਜੀਤ ਰਾਏ ਜਿਵੇਂ ਆ ਗਏ, ਕੋਈ ਹੋਰ ਜਥੇਬੰਦੀ ਵੀ ਆ ਰਹੀ ਹੈ ਨਾਲ ਤੁਹਾਡੇ?
ਵੇਖੋ, ਸਾਡਾ ਛੋਟਾ ਵੀਰ ਹੈ, ਸਾਡੇ ਨਾਲ ਬੜਾ ਉੱਥੇ ਦਿੱਲੀ ਦੇ ਵਿੱਚ ਬੈਠੇ ਆ, ਸਾਡੇ ਤੰਬੂ ਇਕੱਠੇ ਸੀ। ਮਨਜੀਤ ਰਾਏ ਦਾ ਜਿਹੜਾ ਲੰਗਰ ਦਾ ਪ੍ਰਬੰਧ ਸੀ ਉੱਥੇ, ਜਿੱਥੇ ਸਾਡੀ ਮੀਟਿੰਗ ਹੁੰਦੀ ਸੀ ਬੱਤੀਆਂ ਦੀ, ਉਹਦੇ ਨਜ਼ਦੀਕ ਸੀ ਸਾਰਾ ਰੋਟੀ ਪਾਣੀ ਦਾ।
ਮਨਜੀਤ ਰਾਈ ਪ੍ਰਬੰਧ ਕਰਦਾ ਸੀਗਾ। ਵਧੀਆ ਗੱਲ ਹੈ ਕਿ ਸਾਨੂੰ ਮਨਜੀਤ ਦੀ ਬਹੁਤ ਲੋੜ ਸੀਗੀ, ਕਿਉਂਕਿ ਉਹਨਾਂ ਨੇ ਲੰਗਰ ਲਾਉਣਾ ਹੈ, ਮੂਹਰੇ ਪ੍ਰਬੰਧ ਕਰਨਾ ਹੈ, ਉਹਦੇ ਨਾਲ ਬਹੁਤ ਨੌਜਵਾਨੀ ਜੁੜੀ ਸੀ ਕਿ ਜਿਹੜੇ ਬਾਹਰੋਂ ਵੀ ਲੰਗਰ ਲਾਉਂਦੇ ਆ, ਉਹ ਜਿਹੜੇ ਪ੍ਰਬੰਧ ਕੀਤਾ ਹੈ। ਮੈਨੂੰ ਤਾਂ ਲੱਗਦਾ ਬਾਕੀ ਰਹਿੰਦੇ ਵੀ, ਜਿਹੜੇ ਬਾਕੀ ਰਹਿੰਦੇ ਨੇ, ਯਾਰ ਕੀ ਰੌਲਾ, ਉਹਨੂੰ ਉਹ ਸਮਝ ਗਿਆ ਮੌਕੇ ਤੇ ਕਿ ਸਾਡੀਆਂ ਇਕੱਠਿਆਂ ਦੀਆਂ ਮੰਗਾਂ। ਮੈਨੂੰ ਤਾਂ ਲੱਗਦਾ ਵੀ ਸਾਡੇ ਨਾਲ ਜਿਹੜੇ ਬਹੁਤ ਸਤਿਕਾਰਯੋਗ ਆਗੂ ਹੈ ਸਤਨਾਮ ਬਹਿਰੂ, ਉਹ ਜਦੋਂ ਦੀ ਜਥੇਬੰਦੀ ਬਣੀ ਹੈ ਉਦੋਂ ਤੋਂ ਜੁੜੇ ਨੇ, ਉਹ ਛੋਟੀ ਕਿਸਾਨੀ ਚੋਂ ਹੈ। ਸਾਡੇ ਸਤਿਕਾਰਯੋਗ ਆਗੂ ਸਾਡੇ ਪਹਿਲਾਂ ਹੀ ਇਹ ਤੋਂ 10 ਦਿਨ ਐਲਾਨ ਕਰ ਚੁੱਕੇ ਸੀ ਕਿ ਦੋ ਮੋਰਚੇ ਬਣ ਗਏ, ਇੱਕ ਰਾਜਨੀਤਿਕ ਲੋਕਾਂ ਦਾ ਮੋਰਚਾ, ਇੱਕ ਗੈਰ ਰਾਜਨੀਤਿਕ ਲੋਕਾਂ ਦਾ ਫੈਸਲਾ। ਹੁਣ ਲੋਕ ਫੈਸਲਾ ਕਰਨਗੇ ਕਿ ਰਾਜਨੀਤਿਕ ਲੋਕਾਂ ਨਾਲ ਰਹਿਣਾ ਕਿ ਗੈਰ ਰਾਜਨੀਤਿਕ ਲੋਕਾਂ ਨਾਲ ਰਹਿਣਾ। ਇਹ ਸਤਨਾਮ ਬਹਿਰੂ ਦੇ ਲਫ਼ਜ਼ ਅੱਜ ਉਹ ਕਹੀ ਹੋਈ ਗੱਲ ਤੇ ਲੋਕਾਂ ਨੇ ਫੁੱਲ ਚੜਾਇਆ। ਅੱਜ ਸਾਰੇ ਪੰਜਾਬ ਦੇ ਵਿੱਚ ਉਹ ਸੈਂਕੜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਲੈ ਕੇ ਆ ਰਹੇ ਨੇ। ਲੋਕਾਂ ਨੇ ਮੰਨ ਲਿਆ ਕਿ ਗੈਰ ਰਾਜਨੀਤਿਕ ਜਿਹੜਾ ਮੋਰਚਾ ਹੈ ਇਹੀ ਮੰਗਾਂ ਮਨਾਊਗਾ, ਇਹੀ ਹੱਕਾਂ ਦੀਆਂ ਲੜਨ ਵਾਲੇ ਲੋਕ ਨੇ। ਅੱਜ ਉਹਨਾਂ ਨੇ ਫੈਸਲਾ ਕਰ ਲਿਆ ਕਿ ਬਹਿਰੂ ਸਾਹਿਬ ਵੀ ਸਾਡੇ ਨਾਲ ਆ ਗਏ ਆ।
ਕੀ ਲੱਗਦਾ ਜਿਵੇਂ ਡੀਸੀ ਦਫ਼ਤਰਾਂ ਦੇ ਅੱਗੇ ਧਰਨੇ ਦਿੱਤੇ ਜਾ ਰਹੇ ਆ, ਚੰਡੀਗੜ੍ਹ ਦੀ ਕਾਲ ਹੈ, ਮਸਲੇ ਕਹਿੰਦੇ ਇੱਥੋਂ ਵੀ ਹੱਲ ਹੋ ਜਾਣਗੇ ਕਹਿੰਦੇ?
ਚਲੋ ਇਹ ਉਹਨਾਂ ਦੀ ਸਮਝ ਆ, ਕਿਸੇ ਦੀ ਸਮਝ ਇਹ ਵੀ ਆਉਂਦੇ, ਕਿਸੇ ਦੀ ਮੈਨੂੰ ਤਾਂ ਲੱਗਦਾ ਬਹੁਤੇ ਲੋਕਾਂ ਦੀ ਸਮਝ ਰਜਾਈ 'ਚ ਬੈਠਣ ਵਾਲਿਆਂ ਦੀ ਵੀ ਸਾਡੀ ਬੈਠਿਆਂ ਦੀਆਂ ਹੋ ਜਾਣਗੀਆਂ। ਮੈਨੂੰ ਨਹੀਂ ਲੱਗਦਾ ਵੀ ਘੇਰੇ ਤੋਂ ਬਗੈਰ, ਰੋਡ ਰੋਕੇ ਤੋਂ ਬਗੈਰ ਆਹੀ ਸਰਕਾਰ ਜਿਹਦੀ ਖਾਤਰ ਆਪਾਂ ਕੱਲ੍ਹ ਨੂੰ ਜਾ ਰਹੇ ਹਾਂ, 13 ਮਹੀਨੇ ਬੈਠੇ ਹਾਂ, 2 ਸਾਲ ਦਾ ਸਮਾਂ ਦਿੱਤਾ ਬਈ ਤੁਹਾਡੀਆਂ ਮੰਗਾਂ ਮੰਨਾਂਗੇ, ਇੱਕ ਵਾਰੀ ਵੀ ਕਿਤੇ ਕਿਸਾਨ ਆਗੂ ਨਾਲ ਮੀਟਿੰਗ ਨਹੀਂ ਕੀਤੀ ਇਸ ਇਸ਼ੂਆਂ ਤੇ। ਅੱਜ ਜਦੋਂ ਘਰੋਂ ਆਪਦਾ ਬਿਸਤਰਾ ਲੈ ਕੇ ਟਰਾਲੀ 'ਚ ਧਰਿਆ ਤੇ ਉਦੋਂ ਦੀਆਂ ਮੀਟਿੰਗਾਂ ਹੋਣੀਆਂ ਸ਼ੁਰੂ ਹੋਈਆਂ। ਤੇ ਜਿਹੜੇ ਇਹ ਲੱਗਦੇ ਆ ਵੀ ਮੈਂ ਡੀਸੀ ਨੂੰ ਘੇਰ ਕੇ ਮਨਾ ਲੂੰ, ਕੁਛ ਐਸਡੀਐਮ ਨੂੰ ਘੇਰ ਕੇ ਮੰਗਾ ਲੂੰ, ਤੇ ਸਾਡੇ ਜਿਹੜੇ ਉੱਤੇ ਅਫਸਰ ਆ ਇਹ ਕਹਿੰਦੇ ਹੁੰਦੇ ਇਹ ਤਾਂ ਮੰਗ ਸਾਡੇ ਨਾਲ ਸੰਬੰਧ ਨਹੀਂ, ਇਹ ਤਾਂ ਕੇਂਦਰ ਨਾਲ ਹੈ। ਕੇਂਦਰ ਵਾਲੇ ਕਹਿੰਦੇ ਤਾਂ ਸਾਡੇ ਨਾਲ ਮੰਗ ਨਹੀਂ। ਅੱਜ ਵੀ ਡਿਬੇਟ 'ਚ ਕਹੀ ਜਾਂਦੇ ਸੀ ਵੀ ਇਹ ਤਾਂ ਪੰਜਾਬ ਸਰਕਾਰ ਦੇ ਸੰਬੰਧ 'ਚ ਹੈ। ਇਹ ਲੋਕ ਭੱਬਲ ਭੂਸਾ ਪਾਉਣਗੇ ਸਿਆਸੀ ਲੋਕ, ਪਰ ਕਿਸਾਨ ਮਨ ਬਣਾ ਚੁੱਕੇ ਆ। ਹਰ ਹਾਲਤ ਮੈਨੂੰ ਤਾਂ ਲੱਗਦਾ ਲੱਖਾਂ ਦੀ ਗਿਣਤੀ ਦੇ ਵਿੱਚ ਜਿੰਨੀਆਂ ਅਸੀਂ ਟਰਾਲੀਆਂ ਦੀ ਗਿਣਤੀ ਲਾਈ ਸੀ, ਉਹ ਲੋਕਾਂ ਦਾ ਵੀ ਭੁਲੇਖਾ ਦੂਰ ਹੋ ਗਿਆ। ਜਿਹੜੇ ਲੋਕ ਕਹਿੰਦੇ ਸੀਗੇ ਉਹ ਨਹੀਂ, ਹੁਣ ਨਹੀਂ ਉਹ ਗੱਲ ਬਣਨੀ, ਹੁਣ ਨਹੀਂ ਗੱਲ ਬਣਨੀ। ਜਿਵੇਂ ਉਹ ਗੱਡਾ ਖੁੱਭ ਜਾਂਦਾ ਨਾ, ਜਿਹੜੇ ਜ਼ੋਰ ਲਾਉਂਦੇ ਉਹਨੂੰ ਹੁੰਦਾ ਵੀ ਗੱਡਾ ਕੱਢ ਕੇ ਲਿਆਓ, ਬਾਹਰ ਵੱਟ ਤੇ ਬੈਠਾ ਲੈ ਹੁਣ ਨਹੀਂ ਨਿਕਲਦਾ ਇਹ, ਉਹ ਐਵੇਂ ਜ਼ੋਰ ਲਾਈ ਜਾਂਦਾ, ਨਾ ਉਹਦੇ ਗੱਡੇ ਦੇ ਨੇੜੇ ਆਇਆ, ਨਾ ਉਹਨੇ ਜ਼ੋਰ ਲਾਇਆ, ਬਾਹਰ ਬੈਠਾ ਹੁਣ ਨਹੀਂ ਨਿਕਲਦਾ। ਉਹ ਯਾਰ ਜਿਹਨੇ ਲੜਨਾ ਹੀ ਨਹੀਂ ਸੀ ਉਹ ਬੈਠ, ਹੁਣ ਨਹੀਂ ਇਕੱਠ ਹੁੰਦਾ, ਹੁਣ ਨਹੀਂ ਲੜਿਆ ਜਾ ਸਕਦਾ ਦਿੱਲੀ ਦੇ ਖਿਲਾਫ। ਆਹ ਲੋਕ ਨੇ ਆਹ ਬੈਠੇ ਨੇ ਸੜਕਾਂ ਤੇ ਆਏ, ਲਾਈ ਬੈਠੇ ਨੇ ਡੇਰੇ ਸਾਰੇ ਪੰਜਾਬ ਦੇ ਵਿੱਚ। ਤੇ ਕੱਲ੍ਹ ਨੂੰ ਤੁਸੀਂ ਗੂੰਜਾਂ ਪੈਂਦੀਆਂ ਦੇਖੋਗੇ ਕਿ ਕੇਂਦਰ ਕੋਲੇ ਜਾਣਗੇ ਉੱਥੇ ਹਰ ਹਾਲਤ। ਜਿਹੜਾ ਜੰਤਰ ਮੰਤਰ ਦਾ ਅਸੀਂ ਥਾਂ ਚੁਣਿਆ ਵੀ ਜੰਤਰ ਮੰਤਰ ਤੇ ਜਾਣਾ, ਤਾਂ ਜਿਹੜੀਆਂ ਅਗਲੀਆਂ ਸਟੇਟਾਂ ਦੇ ਵਿੱਚੋਂ ਬਹੁਤ ਗਿਣਤੀ ਘੱਟ ਸੀ, ਅੱਗੇ ਹਰਿਆਣਾ 10% ਸੀ, ਜ਼ਿਆਦਾ ਪੰਜਾਬ ਸੀ। ਅੱਜ ਕਰਨਾਟਕਾ ਦੇ ਵਿੱਚੋਂ ਤਿੰਨ ਜਥੇ 5-500 ਗੱਡੀਆਂ ਤੇ ਚੜ੍ਹ ਚੁੱਕੇ ਨੇ, ਦਿੱਲੀ ਨੂੰ ਰਵਾਨਾ ਹੋ ਗਏ। ਦੂਜੇ ਸਾਡੇ ਮੱਧ ਪ੍ਰਦੇਸ਼ ਦੇ ਵਿੱਚੋਂ 500 ਟਰੈਕਟਰ ਟਰਾਲੀ ਤੁਰ ਪਿਆ ਇੱਧਰ ਦਿੱਲੀ ਨੂੰ। ਰਾਜਸਥਾਨ ਦੇ ਵਿੱਚੋਂ ਸਾਡੇ ਕਿਸਾਨ ਤੁਰ ਪਏ, ਯੂਪੀ ਦੇ ਵਿੱਚੋਂ ਤੁਰ ਪਏ, ਮਹਾਰਾਸ਼ਟਰ ਦੇ ਵਿੱਚੋਂ ਤੁਰ ਪਏ, ਕੇਰਲਾ ਦੇ ਵਿੱਚੋਂ ਸਾਡੇ ਜਿਹੜੇ ਕਿਸਾਨ ਇੱਥੇ ਆ ਗਏ ਆ। ਹਰਿਆਣੇ ਵਾਲੇ ਤਾਂ ਤੁਸੀਂ ਤੜਕੇ ਨੂੰ 95% ਸਾਡੇ ਲੋਕ ਬਾਰਡਰਾਂ ਤੇ ਆ ਜਾਣਗੇ। ਤਾਂ ਐਡੀ ਵੱਡੀ ਗਿਣਤੀ ਦੇ ਵਿੱਚ ਮੈਨੂੰ ਤਾਂ ਲੱਗਦਾ ਲੋਕਾਂ ਨੂੰ ਅਸੀਂ ਸਿਖਾਇਆ, ਲੋਕ ਸਿੱਖ ਗਏ। ਉਹ ਲੋਕ ਲੜਨਾ ਚਾਹੁੰਦੇ ਆ, ਆਗੂ ਉਹਨਾਂ ਨੂੰ ਡਰਾਈ ਜਾਂਦੇ ਆ, ਹੁਣ ਸਮਾਂ ਨਹੀਂ, ਲੜਨ ਦਾ ਮੌਕਾ ਨਹੀਂ, ਲੋਕ ਆਉਂਦੇ ਨਹੀਂ, ਉਹ ਬੈਠੇ ਹੀ ਡਰੀ ਜਾਂਦੇ ਨੇ।
ਉਹਨਾਂ ਨੂੰ ਕਿਉਂ ਡਰ ਲੱਗਦਾ ਹੈ? ਗੱਲ ਕੀ ਹੈ ਕਿ ਕਹਿੰਦੇ ਕਿ ਸਿੱਧੂਪੁਰ ਜਥੇਬੰਦੀ ਜਾਂ ਜਿਹੜੀਆਂ ਗੈਰ ਰਾਜਨੀਤਿਕ ਜਥੇਬੰਦੀਆਂ ਇਹ ਸਿਆਸੀ ਫਾਇਦਾ ਤਾਂ ਨਹੀਂ ਪਹੁੰਚਾ ਰਹੀਆਂ, ਇਹ ਵੀ ਇਲਜ਼ਾਮ ਲੱਗ ਰਹੇ ਨੇ ਕਿਤੇ ਨਾ ਕਿਤੇ।
ਵੇਖੋ, ਇਹ ਸਿਆਸੀ ਲਫ਼ਜ਼ ਜੇ ਅਸੀਂ ਕੁਝ ਲੈਣਾ ਹੁੰਦਾ ਤਾਂ ਉੱਥੇ ਪਰਖੇ ਵੇ ਆ। ਜਦੋਂ ਅਸੀਂ ਦਿੱਲੀ ਦੇ ਵਿੱਚੋਂ ਆਏ ਆ, ਇਹ ਗੱਲਾਂ ਸਾਰੀਆਂ ਉਹਨਾਂ ਨਾਲ ਹੋ ਚੁੱਕੀਆਂ ਨੇ। ਇਹ ਹੁਣ ਉਹਨਾਂ ਨੂੰ ਕਹਿਣ ਦਾ ਮੈਨੂੰ ਲੱਗਦਾ ਹੱਕ ਹੀ ਨਹੀਂ। ਜਦੋਂ ਬੰਦਾ ਪਰਖਿਆ ਜਾਵੇ, ਦੇਖਿਆ ਜਾਵੇ, ਮੀਟਿੰਗਾਂ ਕੀਤੀਆਂ ਜਾਣ। ਹੁਣ ਤਾਂ ਇੱਥੋਂ ਸਵਾਲ ਇਹ ਹੈ ਵੀ ਅਸਲ ਜਿਹੜੀ ਕਿਸਾਨੀ ਨਾਲ ਸੰਬੰਧਿਤ ਮੰਗਾਂ ਨੇ, ਉਹਨਾਂ ਦੀ ਵਿਚਾਰਧਾਰਾ ਹੀ ਨਹੀਂ ਰਲਦੀ। ਅਸਲ ਜਿਹੜੀ ਉਹਨਾਂ ਦੀ ਸੋਚ ਹੈ ਨਾ, ਉਹ ਕਿਸਾਨੀ ਨੂੰ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ ਆਪਦੇ ਵਿਚਾਰ ਨਾਲ ਜੋੜਨਾ ਚਾਹੁੰਦੇ ਆ, ਕੱਢਣਾ ਚਾਹੁੰਦੇ ਆ। ਇਹਨਾਂ ਨੂੰ ਕੁਝ ਦਬਾਉਣਾ ਨਹੀਂ ਚਾਹੁੰਦੇ ਵੀ ਜੇ ਇਹਨਾਂ ਨੂੰ ਕੁਝ ਮਿਲ ਗਿਆ, ਇਹ ਪੈਰਾਂ ਸਿਰ ਰਹੇ, ਇਹਨਾਂ ਨੇ ਲੜਨਾ ਨਹੀਂ, ਇਹਨਾਂ ਨੂੰ ਮਜਬੂਰ ਕਰੋ। ਤੇ ਕੇਂਦਰ ਸਰਕਾਰ ਵੀ ਇਹ ਕਹਿੰਦੀ ਹੈ ਕਿ ਇਹਨਾਂ ਸਿਰ ਕਰਜ਼ਾ ਚੜਾਓ, ਇਹਨਾਂ ਨੂੰ ਮਜਬੂਰ ਕਰੋ, ਇਹ ਖੇਤੀ ਆਪ ਹੀ ਛੱਡ ਜਾਣ। ਇਹ ਉਹਨਾਂ ਦੀ ਸਮਝ ਇਕੱਠੀ ਰਲਦੀ ਹੈ। ਇਹ ਸਮਝ ਦੇ ਮੁਤਾਬਕ ਹੀ ਕਿਸਾਨਾਂ ਦੇ ਜਿੱਥੇ 46 ਮੁਲਕ ਇਹ ਸਹਿਮਤੀ ਦੇ ਦੇਣ ਕਿ ਅਸੀਂ ਕਿਸਾਨਾਂ ਨੂੰ, ਆਪਦੇ ਦੇਸ਼ ਦੇ ਕਿਸਾਨਾਂ ਨੂੰ ਸਬਸਿਡੀਆਂ ਦੇਵਾਂਗੇ, ਸਾਨੂੰ MSP ਦੇਣਾ ਪੈਣਾ ਹੈ, ਤਾਂ ਯਾਰ ਇਹ ਉਦੋਂ ਇਸ ਗੱਲ ਤੇ ਭੱਜੇ ਕਿ ਸਾਨੂੰ ਇਲੈਕਸ਼ਨ ਲੜ ਲੈਣੇ ਚਾਹੀਦੇ ਆ। ਅਸੀਂ ਇੱਥੇ ਜਿਹੜੀਆਂ ਮੰਗਾਂ ਮੰਨਣ ਦੀ ਖਾਤਰ ਬੈਠੇ ਸੀ, ਦੇਣ ਵਾਲੇ ਕਿਉਂ ਨਾ ਬਣੀਏ? ਨਾ ਇਹਨਾਂ ਤੋਂ ਮੰਗ ਮਨਾਈ ਗਈ, ਨਾ ਦੇਣ ਵਾਲੇ ਬਣੇ। ਆ ਜਿਹੜੇ ਹੁਣ ਸਮਾਂ ਬਣਿਆ, ਜਿਹੜੇ ਲੋਕ ਤੁਰੇ ਆ, ਇਹਨਾਂ ਨੂੰ ਡਰਾਈ ਜਾਂਦੇ ਨੇ। ਆ ਸਾਡੇ ਖਿਲਾਫ ਇੱਕ ਚਿੱਠੀ ਜੀ ਆਈ ਹੈ, ਕਿਸੇ ਨੇ ਪਾਈ ਇਹਨਾਂ ਨੇ ਕਿ ਡੱਲੇਵਾਲ ਸਾਹਿਬ ਵੱਡਾ ਚਿਹਰਾ ਬਣਨਾ ਚਾਹੁੰਦੇ ਨੇ। ਡੱਲੇਵਾਲ ਸਾਹਿਬ ਨੇ ਐਮਪੀ ਦੀ ਇਲੈਕਸ਼ਨ ਲੜਨੀ ਹੈ, ਪੰਧੇਰ ਸਾਹਿਬ ਨੇ ਐਮਪੀ ਦੀ ਇਲੈਕਸ਼ਨ ਲੜਨੀ ਹੈ। ਅਸੀਂ ਤਾਂ ਆਪਦੀ ਜ਼ਿੰਮੇਵਾਰੀ ਨਿਭਾਉਣ ਚੱਲੇ ਆ, ਜਿਹੜੀਆਂ ਰਹਿੰਦੇ ਮੰਗਾਂ ਮਨਾਉਣ ਚੱਲੇ ਆ। ਉਹ ਕਹਿ ਰਹੇ ਨੇ ਜੀ ਇਹ ਤਾਂ ਸਾਰਾ ਕੁਝ ਹੋਇਆ ਹੀ ਪਿਆ, ਇਹ ਤਾਂ ਆਮ ਆਦਮੀ ਪਾਰਟੀ ਨੇ ਪ੍ਰਚਾਰਿਆ। ਤੇ ਜਿੰਨੇ ਅਸੀਂ ਲੜੇ ਆ, ਜਿੰਨਾ ਸਾਡਾ ਫੋਰਮ ਲੜਿਆ, ਉਹ ਪਤਾ ਹੈਗਾ। ਤੇ ਜਿਹੜੇ ਅੱਜ ਤੱਕ ਮੁੱਖ ਮੰਤਰੀ ਦੇ ਖਿਲਾਫ ਧਰਨਾ ਵੀ ਨਹੀਂ ਲਾਇਆ, ਮੂੰਹ ਵੀ ਨਹੀਂ ਖੋਲ੍ਹਿਆ, ਉਹ ਸਾਨੂੰ ਸਿਖਾਉਂਦੇ ਨੇ। ਤਾਂ ਲੋਕਾਂ ਨੂੰ ਪਤਾ ਹੀ ਵੀ ਲੜਨ ਵਾਲੇ ਕੌਣ ਆ, ਨਾ ਲੜਨ ਵਾਲੇ ਕੌਣ ਆ। ਮੈਂ ਫੇਰ ਵੀ ਕਹਿਣਾ ਵੀ ਇਹ ਜਿਹੜੀਆਂ ਗੱਲਾਂ ਮੀਟਿੰਗਾਂ ਦੇ ਵਿੱਚ ਬੈਠ ਕੇ ਵਿਚਾਰਨ ਵਾਲੀਆਂ, ਪਰ ਜਦੋਂ ਕੈਮਰੇ ਦੇ ਸਾਹਮਣੇ ਉਹ ਨਿੰਦਣ ਲੱਗ ਗਏ, ਅਸੀਂ ਤਾਂ ਅੱਜ ਤੱਕ ਵੀ ਨਹੀਂ ਬੋਲੇ। ਅਸੀਂ ਕਿਸੇ ਦਾ ਨਾਂ ਲੈ ਕੇ ਨਹੀਂ ਕਿਹਾ, ਬਣਦਾ ਵੀ ਨਹੀਂ। ਜਦੋਂ ਲੜਾਈ ਦੇ ਮੂਡ 'ਚ ਹੋਵੇ, ਸਾਡਾ ਦੁਸ਼ਮਣ ਕੌਣ ਹੈ? ਕੇਂਦਰ ਸਰਕਾਰ। ਸਾਡੇ ਮਤਭੇਦ ਹੈ, ਮਤਭੇਦ ਨਿਪਟਾਏ ਜਾ ਸਕਦੇ ਨੇ ਕੁਛ ਤੱਕ।
ਮਨ ਭੇਦ ਨਾ ਬਣਨ ਹੈ।
ਨਹੀਂ, ਮਨਭੇਦ ਵੀ ਬਣ ਜਾਣ, ਕੁਛ ਵੀ ਬਣਨ, ਪਰ ਮਤਭੇਦ ਕੁਛ ਰੱਖੇ ਜਾ ਸਕਦੇ ਨੇ ਕੁਛ ਸਮੇਂ ਲਈ, ਉਹਨੂੰ ਛੱਡ ਕੇ ਸਹਿਮਤੀ ਬਣਾਈ ਹੈ। ਅੱਜ ਵੀ ਜਿਹੜੇ ਅਸੀਂ ਦੋਨੇ ਫੋਰਮ ਹੈ, ਅੱਜ ਕਿਹੜਾ ਅਸੀਂ ਇਕੱਠੇ ਆ? ਅੱਜ ਵੀ ਸਾਡੀਆਂ ਮੰਗਾਂ ਤੇ ਸਹਿਮਤੀ ਬਣੀ ਹੈ। ਕੱਲ੍ਹ ਨੂੰ ਵੀ ਵੱਖਰੋ ਵੱਖਰੀ ਜਥੇਬੰਦੀਆਂ ਨੇ, ਇੱਥੇ 2 ਦੇ, 3 ਦੇ, 4 ਦੇ ਕਿੰਨੇ ਫੋਰਮ ਹੋਰ ਵੀ ਆ ਜਾਣ। ਤਾਂ ਅਸੀਂ ਜਿੱਦੇ ਫੈਸਲਾ ਕੀਤਾ ਸੀ, ਸਿਰਫ ਅਸੀਂ 75 ਕੁ ਜਥੇਬੰਦੀਆਂ ਸੀ, ਅੱਜ 250 ਹੋ ਗਈਆਂ। ਤੇ ਮੈਨੂੰ ਤਾਂ ਇਹ ਲੱਗਦਾ ਕੱਲ੍ਹ ਨੂੰ ਅਸੀਂ 300 ਨੂੰ ਪਾਰ ਕਰ ਜਾਂਗੇ। ਜਿਹੜੀਆਂ ਹਜੇ ਰਹਿੰਦੀਆਂ ਨੇ, ਜਿਹੜੇ ਵਿਚਾਰੇ ਕਈਆਂ ਦੇ ਇਕੱਲੇ ਇਕੱਲੇ ਨੇ, ਇਹ ਸਾਡੇ ਤੇ ਸਵਾਲ ਉੱਠਦੇ ਰਹੇ ਨੇ ਬੱਤੀਆਂ 'ਚ ਕਿ ਟਰਾਲੀਆਂ ਕਿੰਨੀਆਂ ਨੇ। ਕਈਆਂ ਕੋਲੇ ਤਾਂ ਪੈਣ ਨੂੰ ਟਰਾਲੀ ਨਹੀਂ ਸੀ, ਕਹਿਣ ਨੂੰ ਬੱਤੀ ਸੀ। ਅੱਜ ਵੀ ਜਿਹੜੇ 75 ਫਿਰਦੇ ਆ ਨਾ, 75 ਹੈ, ਤੇ ਜਦੋਂ ਗਿਣਤੀ ਕਢਾਈ ਵੀ ਕਿੰਨੀਆਂ ਟਰਾਲੀਆਂ ਲੈ ਕੇ ਆਏਗਾ, ਠੀਕ ਹੈ ਜੀ ਮੇਰੇ ਕੋਲੇ ਤਾਂ ਫਿਰ ਹੈ ਹੀ ਨਹੀਂ। ਉਹ ਐਵੇਂ ਲੀਡਰ ਨੇ, ਪਤਾ ਲੱਗ ਜੂ ਹੁਣ ਸੜਕਾਂ ਤੇ ਕਿਹੜਾ ਆਉਂਦਾ।
ਰੋਲਦੂ ਮਾਨਸਾ ਤਾਂ ਕਹਿੰਦੇ ਆ ਤੇ ਬਾਹਲਾ ਬਾਹਲਾ ਕਰਦੀ ਥੋੜੀ ਤੋਂ ਜਾਂਦੀ, ਕਿਤੇ ਹੋ ਨਾ ਹੋ ਜੇ ਕਿਤੇ ਤੁਹਾਡੇ ਨਾਲ। ਜਾ ਤਾਂ ਰਹੇ ਹੋ, ਅਸੀਂ ਗੱਲਬਾਤ ਕੀਤੀ ਉਹਨਾਂ ਨਾਲ ਜਦੋਂ ਪਿਛਲੇ ਦਿਨ।
ਮੇਰੇ ਕੋ ਤਾਂ ਇਹੀ ਤੇ ਸੌਹਾਂ ਸੁੱਕੀ ਜਾਂਦੇ ਨੇ ਵੀ ਇਹ ਕੁੱਟੇ ਕਿਤੇ ਜਾਣ, ਹਨਾ। ਹਾਂ, ਉਹ ਉਹਨਾਂ ਦੀ ਤਾਂ ਮੈਨੂੰ ਲੱਗਦਾ ਨੀਂਦ ਹੀ ਫੇਰ ਆਊਗੀ ਵੀ ਕੁੱਟੇ ਜਾਣ, ਤੇ ਉਧਰੋਂ ਕੇਂਦਰ ਵਾਲੇ ਵੀ ਕਹੀ ਜਾਂਦੇ ਵੀ ਇਹ ਕੁੱਟੇ ਕਿੱਦੇ ਜਾਣ। ਪਰਮਾਤਮਾ ਹੈ, ਅੱਗੇ ਵੀ ਸਾਡੇ ਉਹਨਾਂ ਮਹਾਰਾਜ ਗੁਰੂਆਂ ਦੀ ਮਿਹਰ ਸੀ, ਅੱਗੇ ਵੀ ਜਿੱਤ ਕੇ ਆਏ ਆ ਅਸੀਂ। ਜਿਹੜੇ ਆ ਲੋਕ ਹੈ ਗੁਰੂ ਘਰਾਂ ਦੇ ਵਿੱਚ ਅਰਦਾਸਾਂ ਕਰਕੇ ਆਏ ਨੇ, ਇਹ ਜਿੱਤ ਕੇ ਆਉਣਗੇ, ਉਹਨਾਂ ਦੇ ਭੁਲੇਖੇ ਭਲੂਖੇ ਦੂਰ ਕਰ ਦੇਣਗੇ।
ਬਹੁਤ ਬਹੁਤ ਧੰਨਵਾਦ ਜੀ। ਹਾਂ, ਸੋ ਗੱਲਬਾਤ ਕੀਤੀ ਹੈ ਕਾਕਾ ਸਿੰਘ ਕੋਟੜਾ ਜੀ ਦੇ ਨਾਲ ਤੇ ਜਿਵੇਂ ਕਿਸਾਨ ਅੰਦੋਲਨ ਲੈ ਕੇ ਉਹਨਾਂ ਨੇ ਕਿਹਾ ਕਿ ਜਿਹੜਾ ਮੋਰਚਾ ਹੈ ਸਬਰ ਦੇ ਨਾਲ ਜਿੱਤਿਆ ਜਾਵੇਗਾ, ਜ਼ਬਰ ਤੇ ਸਬਰ ਨਾਲ ਕਾਬੂ ਪਾਇਆ ਜਾਵੇਗਾ। ਸੋ ਜੁੜੇ ਰਹੋ Sach Bani ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।